ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਈ ਤਾਜ਼ੀਆਂ ਸੂਈਆਂ ਵੀਆਂ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ।
ਇੱਧਰ ਨਹੀਂ, ਉਧਰ ਕਰ, ਉਧਰ।
ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਕਿਵੇਂ ਚੱਲਦਾ ਕੰਮ ਕਾਰ?
ਵਧੀਆ ਡਾਕਟਰ, ਵਧੀਆ ਚੱਲਦਾ ਜੀ ਪੂਰਾ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਭਦੌੜ, ਨਏ ਵਾਲਾ, ਜੰਗੀਆਣਾ, ਕੰਡਾ ਦੇ ਵਿਚਾਲੇ ਹੈ।
ਹੂੰ ਹੂੰ ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਦੂਜਾ ਸੂਆ, ਦੂਜੇ ਦੂਜੇ ਸੂਏ ਦੋਨੇ ਪਿਓਰ।
ਕਦੋਂ ਸੂਈ ਆ ਇਹ?
ਇਹ ਜੀ ਸੂਈ ਦਸ ਕੁ ਵਜੇ ਰਾਤ।
ਠੀਕ ਆ। ਬੱਚਾ ਕੀ ਦੇਤਾ?
ਬੱਸੀ।
ਬੱਚੀ ਬੜੀ ਚੰਗੀ ਹੈ ਨਾ?
ਬਾਹਲੀ ਚੰਗੀ ਬੱਸੀ ਹੈ ਜਿਆਦੇ ਜੀ, ਪੂਰੀ ਚੰਗੀ ਬੱਸੀ ਹੈ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਦੇਖੋ, ਇੱਕ ਨੰਬਰ ਆ। ਕਿਆ ਬਾਤ ਆ ਯਾਰ, ਬਹੁਤ ਸੋਹਣਾ ਬੱਚਾ ਦਿੱਤਾ ਹਨਾ।
ਹਾਂ, ਬੜਾ ਸੋਹਣਾ ਬੱਸੀ।
ਹੂੰ ਤੇ ਜੇਰ ਪੈ ਗਈ ਹੈ ਆ, ਦੋਨਾਂ ਦੀ ਅੱਡੋ ਅੱਡੀ ਰੱਖੇ ਬੈਠ।
ਹਾਂ, ਜੇਰ ਜੀ ਦੋਨਾਂ ਦੀ ਆ ਪਈ ਹੈ, ਦੋਨਾਂ ਦੀ ਅੱਡੋ ਅੱਡ।
ਕਿਆ ਬਾਤ ਆ ਬਾਈ। ਹੂੰ ਤੇ ਕਿੰਨਾ ਕੁ ਫਿਰ ਬੋਲਾ ਕੱਢਿਆ ਤਾਂ?
ਬੋਲਾ ਜੀ ਕੱਢਿਆ ਰਾਤ ਪੰਜ ਸੱਤ ਕਿਲੋ, ਛੇ ਕਿਲੋ।
ਠੀਕ ਠੀਕ ਆ ਬਾਈ।
ਹਾਂ, ਬੈਠਾ ਨਹੀਂ ਜਾਂਦਾ ਬੈਠ ਤੋਂ।
ਕਿੰਨਾ ਕੁ ਦੁੱਧ ਦੀ ਦੂ ਐਸਟੀਮੇਟ ਜਾਂ?
ਚਾਹੀਦਾ ਜੀ ਸਤਾਈ, ਪੱਚੀ, ਛੱਬੀ, ਸਤਾਈ ਇੱਥੇ ਜੇ ਜਾਓ ਚੜ ਜੂ।
ਹੂੰ ਲੇਵਾ ਬੜਾ ਕਮਾਲ ਆ ਹਨਾ।
ਬਾਹਲੀ ਚੰਗਾ ਥਣ ਥੁਣ ਹੈ ਜੀ ਜਿਆਦੇ।
ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਤੋਰ ਤਾਰ ਕੇ ਦਿਖਾਵਾਂਗੇ।
ਆਰਡਰ ਦੇਖੋ ਬਈ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ, ਮਗਰ ਮੂਹਰਲਾ ਲੇਵਾ ਕਿ ਨਹੀਂ ਬਾਪੂ?
ਹਾਂ ਜੀ, ਹਾਂ ਜੀ, ਹਾਂ।
ਹੂੰ ਇਧਰੋਂ ਨਾੜਾਂ ਚੈੱਕ ਕਰ ਲਓ।
ਐ ਨਹੀਂ ਵੀ ਮੂਹਰੇ ਨਾ ਹੋਵੇ, ਨਾਲੇ ਮੂਹਰੇ ਵੀ ਮਗਰ ਵੀ।
ਲੈ ਕਿਆ ਬਾਤ ਆ। ਖੋਲ ਦੇ ਬਾਪੂ, ਮਾੜੀ ਤੋੜ ਕੇ ਦਿਖਾ ਦਈਏ। ਫੇਸ ਦੀ ਬਿਊਟੀ ਦੇਖੋ, ਬੋਦੀ ਬਾਦੀ ਬੜੀ ਚੰਗੀ ਹੈ ਨਾ।
ਬਹੁਤ ਜੀ ਇੱਕ ਨੰਬਰ ਚ ਹੀ ਹੈ।
ਹਾਂ ਸਹੀ ਗੱਲ ਆ ਬਾਪੂ। ਤਾਂ ਬੜਾ ਚੰਗਾ ਨਾ ਬਾਪੂ।
ਹਾਂ ਜੀ, ਤੁਰਦੀ ਤਰਦੀ ਤਾਂ ਬਹੁਤ ਚੰਗੀ ਹੈ, ਥੋੜੀ ਕੈਮਰੇ ਤੋਂ ਜੱਕਦੀ ਹੈ।
ਹੂੰ ਤੋਰਾ ਇੱਕ ਨੰਬਰ, ਸੂਈ ਥੋੜੀ ਜਗਦੀ ਆ, ਭਾਈ ਦੀ ਆ, ਥੋੜਾ ਜਿਹਾ ਕਰਦੀ ਆ।
ਹਾਂ, ਕੈਮਰੇ ਤੋਂ ਥੋੜੀ ਜਿਹੀ ਚੱਕਦੀ ਹੈ।
ਤੇ ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ, ਦੁੱਧ ਵੀ ਚੰਗਾ ਪਾ ਦੂ। ਸੂਈ ਸਵਾਈ ਆ, ਜੇਰ ਵੀ ਬਾਈ ਰੱਖੀ ਬੈਠਾ। ਬੱਚਾ ਵੀ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ, ਕਿਉਂ ਬੱਚੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ। ਤੇ ਬਾਕੀ ਧਾਰਾਂ ਮਾਰ ਕੇ ਦਿਖਾਵਾਂਗੇ। ਲੇਵਾ ਇੱਕ ਨੰਬਰ ਆ ਬਾਈ, ਕਿਆ ਬਾਤ, ਆਰਡਰ ਬੜਾ ਚੰਗਾ ਹੈ। ਨਾੜਾਂ ਨੂੜਾਂ ਬਹੁਤ ਚੰਗੀਆਂ ਨਾ ਬਾਪੂ।
ਬਹੁਤ ਚੰਗੀ, ਧਾਰਾ ਧੁਰਾ ਮਾਰ ਕੇ ਦਿਖਾਵਾਂਗੇ।
ਹੂੰ ਬੰਨ ਦੇ, ਕੋਈ ਨਹੀਂ ਬੰਨ ਦੇ। ਲੈ ਕੱਲਾ ਕੱਲਾ ਥਣ ਬਾਈ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ। ਕਿਆ ਬਾਤ ਆ ਯਾਰ, ਥਣ ਦੇਖ ਲੱਗਿਆ ਹਨਾ ਬਾਪੂ।
ਬੜਾ ਚੰਗਾ ਥਣ ਹੈ, ਚਵਾਈ ਛੱਡ ਦਿਓ ਕਰਨਾ ਜੀ, ਬਹੁਤ ਚੰਗੀ ਹੈ।
ਹੂੰ ਠੀਕ ਆ, ਪਛਾਣ
ਜਿਹਨੇ ਘਰੇ ਸੌਂਕ ਨਾਲ ਰੱਖਣੀ ਬੈਠ ਰੱਖਣ ਵਾਲੀ ਹੈ, ਬਾਕੀ ਬੱਚੀ ਹੈ ਮਗਰ।
ਠੀਕ ਆ। ਹੂੰ ਦੋ ਨਗ ਮਿਲਨੇ ਆ, ਕਿਉਂ ਬੱਚੀ ਨੇ ਬਾਈ ਨਾਲ ਹੀ ਦੇਣਾ। ਨਾੜਾਂ ਨੂੜਾਂ ਫੁੱਲ ਚੰਗੀਆਂ, ਫੇਸ ਦੀ ਬਿਊਟੀ ਲੈ, ਕੱਦ ਬੈੱਡ ਇੱਕ ਨੰਬਰ ਆ ਬਾਈ। ਬੱਚਾ ਦੇਖੋ ਕਿੰਨਾ ਟੌਪ ਆ ਬਾਈ।
ਦੇਖੋ ਚੋਣ ਬੜਾ ਚੰਗਾ ਹੈ ਨਾ ਜੀ, ਬਾਹਲੀ ਚੰਗੀ ਚਵਾਈ ਆ, ਮੋਟਾ ਮੋਟਾ ਚੋਣ ਆ।
ਬਾਹਲੀ ਚੰਗੀ ਚਵਾਈ ਹੈ ਜੀ,
ਲੈ ਕਿਆ ਬਾਤ ਆ, ਮਗਰਲੇ ਥਣਾਂ 'ਚ ਦੇਖੋ ਲੈ, ਚੋਣ ਬੜਾ ਚੰਗਾ ਨਾ ਬਾਪੂ, ਜਿਵੇਂ ਥਣ ਲੱਗਿਆ ਨਾ ਉਹੇ ਜਿਹਾ ਚੋਣ ਆ।
ਜ਼ਿਆਦਾ ਚੰਗੀ ਚਵਾਈ ਹੈ ਜੀ।
ਲੈ ਬਾਹਲੀ ਚੰਗੀ ਚਵਾਈ ਆ। ਲੈ ਥਣ ਦੇਖੋ ਬਈ ਇੱਕ ਨੰਬਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਲੇਵਾ ਬਹੁਤ ਚੰਗਾ ਬਾਈ, ਮਗਰ ਮੂਹਰਲਾ ਲੇਵਾ ਲੈ ਚਾਰੇ ਥਾਂ।
ਕਿਸੇ ਪਾਸੋਂ ਵੀ ਉਹ ਨਹੀਂ ਜੀ। ਥਣ ਦੀ ਦਾ ਕਰਿਆ ਜੀ ਪਸਮਾ।
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ। ਤੇ ਮੁੱਲ ਕੀ ਆ ਬਾਪੂ ਜਾਇਜ਼ ਜਿਆਦਾ?
ਮੁੱਲ ਦਾ ਜੀ ਆਪਾਂ ਬਾਹਲਾ ਨਹੀਂ ਮਤਲਬ ਕੋਈ ਕਰਾਂਗੇ ਹਿਸਾਬ ਨਾਲ, ਬਹਿਰ ਦੇ ਹਿਸਾਬ ਨਾਲ ਇੱਕ ਦਸ।
ਹੂੰ, ਇੱਕ ਲੱਖ ਦਸ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਹਾਂ, ਵਿੱਚ ਡੇਢ ਵੀ ਕਰੀਏ ਤੇ ਹੋਰ ਆਪਾਂ ਇੱਕ ਦਸ ਹੀ ਕਰਿਆ।
ਸਹੀ ਗੱਲ ਆ।
ਬੈੜ ਜਿਵੇਂ ਉਹ ਤੋਂ ਚੰਗੀ ਹੋ ਮੂਵੀ ਨੂੰ ਪੂਰਾ।
ਬੈੜ, ਹਾਂ ਬੈੜ ਇੱਕ ਨੰਬਰ ਆ, ਸੂਈ ਸਵਾਈ ਆ, ਜੇਰ ਬਾਈ ਬੱਠਲ ਚ ਰੱਖੀ ਬੈਠਾ, ਬੱਚਾ ਮਗਰ ਬੱਚੀ ਆ, ਦੋ ਨਗ ਮਿਲ ਜਾਣੇ ਆ।
ਮਗਰ ਬੱਚੀ ਹੈ।
ਦੁੱਧ ਵੀ ਚੰਗਾ ਪਾ ਦੂ, ਥਣ ਲੇਵਾ ਚੰਗਾ, ਹੱਥੀ ਚੋ ਲਿਓ, ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਬਰੀਡ ਆ ਬਾਈ। ਲੈ ਕੱਦ ਬਰੀਡ ਇੱਕ ਨੰਬਰ ਆ, ਲੇਵਾ ਕਮਾਲ ਦਾ, ਪੰਡ ਵਾਲਾ ਲੇਵਾ ਲੱਗਿਆ ਬਾਈ। ਤੇ ਮਾਨਤਾਨ ਜਿਹੜਾ ਰੇਟ ਚੋਂ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ, ਬੈੜ ਚੰਗੀ ਆ ਬਾਈ।
ਛੱਡ ਤੇ ਛੱਡ ਕੇ ਪਰਾਂ ਦੀ ਖੜਦਾ।
ਅੱਗੇ ਬਾਪੂ ਦੋ ਨੰਬਰ ਤੇ ਕਿਹੜਾ ਸੂਆ ਸੂਈ ਆ,
ਸੂਆ ਦੂਜੇ ਹੀ ਹੈ ਜੀ।
ਕਦੋਂ ਸੂਈ ਆ ਬਾਪੂ?
ਇਹ ਬਸ ਨੌ ਵਜੇ ਸੂਈ ਹੈ, ਘੰਟੇ ਕੁ ਦਾ ਫਰਕ ਆ ਪਊ ਜੀ।
ਬੱਚਾ ਕੀ ਦੇਤਾ ਇਹਨੇ?
ਇਹਨੇ ਬੱਸਾ ਦਿੱਤਾ ਜੀ।
ਬੱਚਾ ਦੇਤਾ, ਠੀਕ ਆ।
ਹਾਂ, ਬੱਸਾ ਜੇ ਬੱਸੀ ਹੁੰਦੀ ਇਹ ਵੀ ਵਧੀਆ ਸੀ।
ਹੂੰ, ਕਿਆ ਬਾਤ ਆ। ਤੇ ਜੇਰ ਆ ਪਈ ਆ ਹਨਾ, ਜੇਰ ਦੋਨਾਂ ਦੀ ਇੱਕ ਥਾਈਂ ਪਈ ਆ ਬਈ, ਅੱਡੋ ਅੱਡੀ ਬੱਠਾਂ ਚ।
ਹਾਂ, ਜੇਰ ਦੋਨਾਂ ਦੀ ਪਈ ਹੈ,
ਤੇ ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ।
ਬਹੁਤ ਚੰਗੀ ਹੈ ਜੀ, ਬਹੁਤ ਵਧੀਆ ਹੀ ਕੱਢਿਆ ਜੀ।
ਕਿੰਨਾ ਕੁ ਫਿਰ ਬੋਲਾ ਕੱਢਿਆ ਦਾ?
ਇਹ ਕੱਢਤਾ ਉਹ ਪੰਜ ਕਿਲੋ
ਠੀਕ ਆ। ਕਿੰਨਾ ਦੁੱਧ ਦੀ ਦੂ ਐਸਟੀਮੇਟ ਆ?
ਚਾਹੀਦਾ ਪੱਚੀ ਦੇ ਨਾਲ ਡੇਢ ਤੇੜ ਜੀ, ਸੌਖਾ ਜੀ।
ਖੋਲੀ ਬਾਪੂ ਤੋਰੀ ਮਾੜੀ ਜੀ। ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਜੇਰ ਬਾਈ ਬੱਠਲ ਚ ਰੱਖੀ ਬੈਠਾ, ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾ, ਬੱਚਾ ਵੀ ਕੁਆਲਿਟੀ ਵਾਲਾ ਦਿੱਤਾ, ਬੱਚੇ ਬਹੁਤ ਚੰਗੇ ਪਾਉਂਦੀ ਆ, ਬੱਚੇ ਤੋਂ ਅੰਦਾਜ਼ਾ ਲਾ ਲਿਓ ਬਾਈ। ਬਰੀਡ ਦੇਖੋ, ਬਰੀਡ ਇੱਕ ਨੰਬਰ ਆ, ਸੂਈ ਸਵਾਈ ਹੈ ਕਰਮ ਵਾਲੀ, ਫੇਸ ਬੜਾ ਚੰਗਾ, ਬਰੀਕੀ ਜਾਣਾ ਬਾਪੂ।
ਹਾਂ ਹਾਂ ਜੀ, ਪੂਰੀ ਚਬਾਈ ਚੂਈ ਤਾਂ ਅੰਤ ਹੀ ਨਹੀਂ ਕੋਈ, ਕਿਸੇ ਪਾਸੋਂ ਨਹੀਂ ਖੁੰਝੀ ਵੀ।
ਲੈ ਠੀਕ ਆ। ਹੂੰ, ਤੇ ਕੀ ਮੁੱਲ ਆ ਇਹਦਾ ਜਾਇਜ਼ ਆ ਫਿਰ?
ਮੁੱਲ ਦਾ ਪਚਾਸੀ ਹੈ ਜੀ।
ਮਾਨਤਾਨ ਹੋ ਜੂ?
ਹਾਂ, ਮਾਨ ਤਾਨ ਕਰਾਂਗੇ ਜ਼ਰੂਰ ਜੀ, ਮਾਂ ਦੁੱਧ ਅੱਜ ਹੀ ਕਰਦੇ ਕੋਈ ਚੱਕਰ।
ਠੀਕ ਆ, ਪਚਾਸੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੈਡ ਚੰਗੀ ਆ ਬਈ, ਥਣ ਲੇਵਾ ਬਹੁਤ ਚੰਗਾ ਲੱਗਿਆ, ਬਾਕੀ ਚਵਾਈ ਵੀ ਕੋਈ ਚੱਕਰ ਨਹੀਂ, ਧਾਰਾ ਮਾਰ ਕੇ ਦਿਖਾ ਨੇ।
ਹਾਂ ਜੀ ਹਾਂ, ਚਵਾਈ ਕਰ
ਲੇਵਾ ਦੇਖੋ, ਲੇਵਾ ਇੱਕ ਨੰਬਰ ਆ, ਥਣ ਬੜਾ ਕਮਾਲ ਦਾ ਲੱਗਿਆ ਨਾ ਬਾਪੂ।
ਬੜਾ ਚੰਗਾ ਜੀ, ਬੱਚਾ ਨਾ ਗਿਆ ਜੀ ਜਦੋਂ ਪਾਸ ਮੈਂ ਫੇਰ ਦੇਖੋ ਜੀ।
ਹੱਥੀ ਚੋ ਲਿਓ ਬਈ, ਚਾਹੇ ਮਸ਼ੀਨ ਨਾਲ ਚੋ ਲਿਓ। ਹੂੰ, ਬਾਕੀ ਕੋਈ ਨਹੀਂ, ਧਾਰਾ ਮਾਰ ਕੇ ਦਿਖਾ, ਮਾਰ ਦੇ ਬਾਪੂ ਧਾਰਾ।
ਹੂੰ
ਚਵਾਈ ਦੇਖੋ, ਚੋਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ।
ਚਵਾਈ ਤਾਂ ਜੀ ਥਾਣਾ ਥਾਣਾ ਦੀ ਆਪਣੀ ਫੁੱਲ ਗਰੰਟੀ ਦੋਨਾਂ ਦੀ।
ਹੂੰ, ਚਵਾਈ ਤਾਂ ਇੱਕ ਨੰਬਰ ਆ ਬਈ, ਗਰਨ ਗਰਨ ਵਰਦੀ ਆ। ਲੈ ਕਿਆ ਬਾਤ ਆ। ਤੇ ਥਣ ਦਿਖਾਉਣੇ ਲੈ ਬਾਪੂ ਨੇੜ ਤੋਂ ਥਣ ਲੈ, ਪੂਰੀ ਵਿੱਤੀ ਤੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਪੂਰੀ ਬਰੀਡ ਵਾਲੀ ਆ, ਜਾਤ ਵਾਲੀ ਆ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ, ਸੂਈ ਸਵਾਈ ਆ, ਕੱਦ ਬਰੀਡ ਓਕੇ ਆ ਬਾਈ, ਕਿਆ ਬਾਤ ਆ।
ਥਾਣ ਥੁਣ ਪਸਮਾਏ ਥਾਣ ਦਿਖਾ ਦੇ ਜੀ, ਕਰੇ ਨਾ ਪੂਰੇ ਵਧੀਆ ਜੀ।
ਤੇ ਮੁੱਲ ਵੀ ਬਾਪੂ ਨੇ ਜਾਇਜ਼ ਜਿਹਾ ਰੱਖਿਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਗਾਂਗਾ ਵੀ ਪੂਰਾ ਚੰਗਾ ਐ ਨੀ ਵੀ ਕਿਸੇ ਪਾਸੋਂ ਬੰਦਾ ਆ ਕੇ ਛੱਡ ਜਾਊਗਾ।
ਹੂੰ, ਸਹੀ ਗੱਲ, ਸਹੀ ਗੱਲ ਆ ਬਾਈ। ਤੇ ਨਾਗ ਸੀ ਬਾਪੂ ਕੋਲੇ ਦੋ ਬਾਈ, ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਪੂ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।